ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੱਲ ਦਾ ਨੈਟ ਦੇ ਉੱਪਰ ਭਾਈ ਅਮ੍ਰਿਤਪਾਲ ਸਿੰਘ ਜੀ ਦਾ ਇੱਕ ਲਿਖਤੀ ਬਿਆਨ ਪੜ੍ਹਿਆ, ਜਿਹਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਸਾਫ਼ ਪੱਧਰੀ ਗੱਲ ਇਹ ਕੀਤੀ ਹੈ ਵੀ ਜਿਹੜਾ ਖਾਲਸਾ ਰਾਜ ਹੈ, ਜਿਹੜਾ ਰਾਜ ਭਾਗ ਦੀ ਪ੍ਰਾਪਤੀ ਆ, ਉਹਦੇ ਉੱਪਰ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕੀਤਾ ਜਾਊਗਾ। ਰਾਜ ਬਿਨਾਂ ਨਹਿ ਧਰਮ ਚਲੇ ਹੈ,
ਧਰਮ ਬਿਨਾ ਸਭ ਦਲੇ ਮਲੇ ਹੈ।
ਵੀ ਇਹ ਰਾਜ ਤੋਂ ਬਿਨਾਂ ਕੁਝ ਵੀ ਸਾਨੂੰ ਪ੍ਰਾਪਤ ਨਹੀਂ ਹੋ ਸਕਦਾ। ਜੇਕਰ ਰਾਜ ਹੈ ਤੇ ਧਰਮ ਵਧੀਆ ਰਹੇਗਾ। ਸੋ ਇਸ ਕਰਕੇ ਉਹਦੇ ਉੱਪਰ ਜਿਹੜਾ ਸੰਘਰਸ਼ੀ ਬੰਦਾ ਉਹ ਕਦੀ ਵੀ ਸਮਝੌਤਾ ਨਹੀਂ ਕਰਦਾ। ਅਸੀਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਇਸ ਬਿਆਨ ਦੀ ਸ਼ਲਾਘਾ ਕਰਦੇ ਹਾਂ ਤੇ ਪੂਰੇ ਦੁਨੀਆ ਭਰ ਦੇ ਲੋਕਾਂ ਨੂੰ ਉਹਨਾਂ ਨੇ ਦੱਸ ਦਿੱਤਾ ਵੀ ਜਿਹੜਾ ਖਾਲਿਸਤਾਨ ਹੈ, ਖਾਲਸਾ ਰਾਜ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੈ, ਉਹ ਆਊਗਾ ਤੇ ਆ ਕੇ ਰਹਿਣਾ, ਉਹਦੇ ਵਾਸਤੇ ਸੰਘਰਸ਼ ਸਿੱਖ ਕਰਦਾ ਰਹੂਗਾ।
ਵੇਖੋ ਵੀ ਜਿਹੜਾ ਖਾਲਸਾ ਰਾਜ ਆ, ਭਾਈ ਅਮ੍ਰਿਤਪਾਲ ਨੇ ਸਿੱਧੀ ਤੇ ਇੱਕ ਸਪਸ਼ਟ ਜੀ ਗੱਲ ਕਰਤੀ ਆ ਵੀ ਮੈਂ ਖਾਲਸਾ ਰਾਜ ਦਾ ਹਾਮੀ ਆ, ਇਸ ਰਾਹ ਤੇ ਚੱਲਿਆ। ਮੈਂ ਜਦੋਂ ਪੰਜਾਬ ਆਇਆ ਸੀ ਜਾਂ ਜਦੋਂ ਦਾ ਉਹ ਇਸ ਸੰਘਰਸ਼ ਦੇ ਵਿੱਚ ਪਏ ਨੇ, ਉਹਨਾਂ ਨੇ ਕਿਹਾ ਵੀ ਭਾਵੇਂ ਪਰਿਵਾਰ ਨੂੰ ਪਿੱਠ ਵਿਖਾਉਣੀ ਪਵੇ ਪਰ ਪੰਥ ਨੂੰ ਕਦੀ ਪਿੱਠ ਨਹੀਂ ਵਿਖਾਉਣੀ। ਵੀ ਖਾਲਿਸਤਾਨ ਦੇ ਜਾਂ ਖਾਲਸਾ ਰਾਜ ਤੇ ਜੇ ਆਪਣੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਣਾ ਕਿ ਅਸੀਂ ਸਮਝੌਤਾ ਕਰ ਲਾਂਗੇ। ਸੋ ਜਿਵੇਂ ਇਤਿਹਾਸ ਦੇ ਵਿੱਚ ਉਹਨਾਂ ਨੇ ਇੱਕ ਉਹ ਚਿੱਠੀ ਦੇ ਵਿੱਚ ਵੀ ਇੱਕ ਘਟਨਾ ਲਿਖੀ ਆ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ ਤੇ ਇੱਕ ਚੌਦਾਂ ਕੁ ਸਾਲ ਦੀ ਬੱਚੇ ਦੀ ਮਾਤਾ ਨੇ ਕਿਹਾ ਵੀ ਇਹ ਬੱਚਾ ਸਿੱਖ ਨਹੀਂ ਆ, ਤੇ ਉਹਨੇ ਕਿਹਾ ਵੀ ਮੈਂ ਸਿੱਖ ਆ ਪਰ ਇਹ ਮੇਰੀ ਮਾਂ ਨਹੀਂ ਆ। ਤੇ ਇਸ ਕਰਕੇ ਭਾਈ ਸਾਹਿਬ ਦੀ ਸਿੱਧੀ ਤੇ ਸਪਸ਼ਟ ਇਹ ਗੱਲ ਆ ਵੀ ਜੇ ਮੇਰੇ ਮਾਤਾ ਪਿਤਾ ਵੀ ਕੋਈ ਇਦਾਂ ਦੀ ਟਿੱਪਣੀ ਕਰਦੇ ਆ ਤੇ ਮੈਂ ਉਹਨਾਂ ਦੇ ਨਾਲੋਂ ਟੁੱਟਦਾ ਵਾਂ, ਆਪਣੇ ਪੰਥ ਦੇ ਨਾਲ ਖੜੂੰਗਾ, ਆਪਣੇ ਮਾਤਾ ਪਿਤਾ ਦਾ ਵਿਰੋਧ 'ਚ ਖੜੂੰਗਾ ਜੇ ਉਹ ਇਦਾਂ ਦੀ ਗੱਲ ਕਰਦੇ ਆ। ਤੇ ਦੂਜਾ ਤੁਹਾਨੂੰ ਪਤਾ ਵੀ ਇਹ ਮੀਡੀਆ ਨੇ ਤੋੜ ਮਰੋੜ ਕੇ ਜਾਂ ਉਹ ਇੱਕ ਮੂੰਹ ਦੇ ਵਿੱਚ ਗੱਲ ਪਾਈ ਗਈ ਆ, ਆਪ ਉਹ ਇੱਕ ਬੰਦੇ ਨੂੰ ਪਜਲ ਕਰਕੇ ਤੇ ਉਹ ਬਿਆਨ ਦਵਾਇਆ ਵਾ। ਮਾਤਾ ਜੀ ਉਹਨਾਂ ਨੇ ਪਹਿਲਾਂ ਵੀ ਖਾਲਿਸਤਾਨ ਦੀ ਗੱਲ ਜਾਂ ਪਰਿਵਾਰ, ਸਾਰਾ ਪਰਿਵਾਰ ਹੀ ਬੜੇ ਆ, ਉਹਨਾਂ ਨੇ ਖਾਲਸੇ ਰਾਜ ਦੀ ਸਿੱਧੀ ਤੇ ਸਪਸ਼ਟ ਗੱਲ ਕਰਦੇ ਰਹੇ ਆ। ਮੋਰਚੇ ਦੇ ਵਿੱਚ ਵੀ ਮਾਤਾ ਜੀ ਉਹਨਾਂ ਦੀਆਂ ਇੰਟਰਵਿਊਆਂ ਵਾ, ਖਾਲਸੇ ਰਾਜ ਦੀ ਉਹਨਾਂ ਨੇ ਗੱਲ ਕੀਤੀ ਆ। ਸੋ ਆਪਾਂ ਇਸ ਰਾਹ ਤੋਂ ਕਦੀ ਵੀ ਸਮਝੌਤਾ ਨਹੀਂ ਕਰਨਾ, ਇਸ ਖਾਲਸਾ ਰਾਹ ਦੇ ਪੰਧੀ ਬਣ ਕੇ ਜਿੰਨੇ ਵੀ ਚਲੋ ਠੀਕ ਆ, ਉਹਨਾਂ ਨੇ ਕਿਹਾ ਵੀ ਸੰਵਿਧਾਨ ਦੀ ਜੇਕਰ ਕੋਈ ਧਾਰਾ ਸਾਡੇ ਕੰਮ ਆਉਂਦੀ ਆ ਅਸੀਂ ਉਹ ਤੋਂ ਕੰਮ ਲੈਣਾ ਵਾ, ਪਰ ਉਹ ਕੰਮ ਕਿਉਂ ਲੈਣਾ ਵੀ ਅਸੀਂ ਇਸੇ ਖਾਲਸਾ ਰਾਜ ਦੇ ਪੰਧੀ ਬਣ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।